ਪਾਏ ਅਮਰਤ ਬਾਸ ਸਿੰਘ ਜੀ ਖਾਲਸਾਵਲ ਦੇ ਉਹਨਾਂ ਸਾਥੀਆਂ ਵੱਲੋਂ ਜੋ ਡਿਊਰੂ ਦਾ ਜਿੰਦ ਦੇ ਵਿੱਚ ਪੁਖੜਦਾਰ ਰੱਖੀ ਗਈ ਆ ਉਹਦੇ ਨਾਲ ਹੀ ਜੀ ਅਮਰਤ ਸਾਹਿਬ ਜੀ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨਾਲ ਦੇ ਸੱਤ ਨੂੰ ਉਹਨਾਂ ਨੇ ਪੁਖੜਦਾਰ ਰੱਖੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਵੱਲੋਂ ਵੀ ਜਿਹੜੀ ਪੁਖੜਦਾਰ ਰੱਖੀ ਗਈ ਹੈ ਉਹਦੇ ਸਬੰਧ ਵਿੱਚ ਪਿਛਲੇ ਦਿਨ ਪਰਿਵਾਰ ਵੱਲੋਂ ਜਹਦਰ ਸਿੰਘ ਖਾਲਸਾਪੁਰ ਸਾਹਿਬ ਨੂੰ ਇੱਕ ਚਿੱਠੀ ਜਿਹੜੀ ਆ ਪੱਤਰ ਦਿੱਤਾ ਗਿਆ ਸੀਗਾ ਤਾਂ ਸ੍ਰੀ ਖਾਲਸਾਪੁਰ ਸਾਹਿਬ ਦੇ ਜਹਦਰ ਸਿੰਘ ਸਾਹਿਬ ਜੀ ਦੇ ਸਿੰਘ ਜੀ ਉਹਨਾਂ ਨੇ ਅੰਮੀ ਮੈਂਬਰ ਕਮੇਟੀ ਜਿਹੜੀ ਸਬਕਮਿਟੀ ਹੈ ਉਹ ਦਾ ਗਠਨ ਕੀਤਾ ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਜਿੰਦਰ ਸਿੰਘ ਜੀ ਮਹਿਤਾ ਜਨਸਕੱਤਰ ਸ਼੍ਰੀਮਣੀ ਸਰਦਾਰ ਪ੍ਰਬੰਧਕ ਕਮੇਟੀ ਚੋਦਾਰ ਭਗਵਾਨ ਸਿੰਘ ਜੀ ਸਿਆੜਕਾ ਸਾਹਿਬ ਮੈਂਬਰਸ਼ਿਪ ਕਮੇਟੀ ਸਰਦਾਰ ਅਜਮੇਰ ਸਿੰਘ ਜੀ ਔਰ ਸਰਦਾਰ ਸੁਖਪ੍ਰੀਤ ਸਿੰਘ ਉਦੋਕੇ ਅੱਜ ਕਮੇਟੀ ਦੀ ਜਿਹੜੀ ਪ੍ਰੈਕਟੀ ਮੀਟਿੰਗ ਹੋਈ ਹੈ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਅੱਜ ਅਸੀਂ ਮੇਲ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰ ਰਹੇ ਆ ਕਿ 13 ਤਰੀਕ ਤੱਕ ਇਸ ਕਮੇਟੀ ਨੂੰ ਇਸ ਮਸਲੇ ਤੇ ਹੱਲ ਦੇ ਰਹੀ ਆ ਮਿਲਣ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਇਸ ਗੱਲ ਦੇ ਉੱਤੇ ਵਿਚਾਰ ਕਰਕੇ ਬੰਦੀ ਸਿੰਘਾਂ ਨੇ ਜਿਹੜੇ ਮੰਗਾ ਨੇ ਉਹਦੇ ਬਾਰੇ ਅਸੀਂ ਉਹਨਾਂ ਦਾ ਵਿਚਾਰ ਵਟਾਂਦਰਾ ਕਰੀਏ ਔਰ ਉਹਦਾ ਕੋਈ ਜਿਹੜਾ ਸਾਰਥਕ ਹੱਲ ਹੈ ਉਹ ਦੱਬਣ ਦਾ ਜਦਨ ਕੱਢਿਆ ਜਾ ਸਕੇ ਔਰ ਉਹਨਾਂ ਦੀ ਭੁਖ ਹੜਤਾਲ ਜਿਹੜੀ ਆ ਉਹ ਤਲਵਾਈ ਜਾ ਸਕੇ ਸੋ ਜੇ 13 ਤਰੀਕ ਤੱਕ ਜਿਹੜੀ ਭਗਵੰਤ ਸਿੰਘ ਮਾਨ ਉਹ ਸਰਕਾਰੀ ਤੌਰ ਤੇ ਸਾਨੂੰ ਕੋਸਮਨ ਨਹੀਂ ਦਿੰਦੇ ਜਾਂ ਇਹਨਾਂ ਕੋਹਰ ਨਹੀਂ ਕੱਢਦੇ ਤੇ ਫਿਰ ਅਗਲੇ ਐਕਸ਼ਨ ਪ੍ਰੋਗਰਾਮ ਦੇ ਦੇ 14 ਤਰੀਕ ਨੂੰ ਸਥਿਰ 2 ਵਜੇ ਇਸੇ ਥਾਂ ਤੇ ਜਿਹੜੀ ਹੈ ਕਮੇਟੀ ਉਹ ਮੀਟਿੰਗ ਕਰੇਗੀ ਇਹ ਕੇਂਦਰ ਨਾਲ ਵੀ ਕੋਈ ਗੱਲ ਕੀਤੀ ਜਾਏਗੀ ਅਗਲੀ ਵਾਰ ਉਸ ਤੋਂ ਬਾਅਦ ਪਹਿਲਾਂ ਲੋਡ ਮੈਂ ਤੇ ਲੋਡ ਪਈ ਤੇ ਫਿਰ ਕੇਂਦਰ ਦੇ ਨਾਲ ਵੀ ਇੱਥੇ ਦੁਬਾਰੀ ਗੱਲਬਾਤ ਕੀਤੀ ਕਮੇਟੀ ਦਾ ਕ ਮੈਂਬਰ ਬਦਲੇ ਗਿਆ ਸੁਣਿਆ ਤੁਸੀਂ ਉਹ ਪਰਿਵਾਰ ਹੀ ਨਹੀਂ ਚੁੱਕਾ ਉਹਨਾਂ ਨੇ ਬੀ ਸਰਕਾਰੀ ਅਧਿਕਾਰੀਆਂ ਨੂੰ ਤੇ ਕੋਈ ਸਾਰਥਕ ਜਵਾਬ ਨਹੀਂ ਮਿਲ ਰਿਹਾ ਦੇਖੋ ਹੁਣ ਸਿਰ ਕਲਤਾਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਹੈ ਜੀ ਤੇ ਇਸੇ ਕਰਕੇ ਅਸੀਂ ਅੱਜ ਦੀ ਮੀਟਿੰਗ ਕੀਤੀ ਹੈਗੀ ਆ ਓਕੇ ਉਸ ਤੋਂ ਬਾਅਦ ਅਸੀਂ ਜਿਹੜੇ ਅੱਜ ਆਪਣੀ ਮੇਲ ਦੇ ਰਹੇ ਹਾਂ ਉਹਨਾਂ ਨੂੰ ਇਹ ਸੂਚਨਾ ਦਵਾਉਂਦੇ ਕਿ 13 ਤਰੀਕਾ ਸਾਨੂੰ ਸਮਵਧਤਾ ਜਾਵੇ ਤੇ ਜਿੰਨੇ ਸਮਾਂ ਦਿੰਦੇ ਉੱਤੇ ਉਸ ਤੋਂ ਬਾਅਦ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਜਿਹੜਾ ਉਸ ਪੰਥ ਦੇ ਸਾਹਮਣੇ ਦੱਸਾਂਗੇ ਭਾਈ ਅਮਰਪਾਲ ਸਿੰਘ ਜੀ ਖਾਲਸਾ ਸਾਹਿਬ ਦੇ ਉਹਨਾਂ ਦੇ ਸਾਥੀਆਂ ਵੱਲੋਂ ਜੋ ਡਿਊਰੂ ਦਾ ਜਿੰਦ ਦੇ ਵਿੱਚ ਪੋਖੜਤਾ ਰੱਖੀ ਗਈ ਆ ਉਹਦੇ ਨਾਲ ਹੀ ਸ੍ਰੀ ਮਸਤਫਾ ਸਾਹਿਬ ਜੀ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਨਾਲ ਤੇ ਸੱਤ ਸੰਮੂਹ ਨੇ ਪਕਰਦਾਰ ਰੱਖੀ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਵੱਲੋਂ ਵੀ ਜਿਹੜੀ ਪੁਖਤਾਰ ਰੱਖੀ ਗਈ ਹੈ ਉਹਦੇ ਸਬੰਧ ਵਿੱਚ ਪਿਛਲੇ ਦਿਨ ਪਰਿਵਾਰ ਵੱਲੋਂ ਜਿਹਦਰ ਸਿੰਘ ਕਾਲਪਤ ਸਿੰਘ ਨੂੰ ਇੱਕ ਚਿੱਠੀ ਜਿਹੜੀ ਆ ਪੱਤਰ ਦਿੱਤਾ ਗਿਆ ਸੀਗਾ ਤਾਂ ਸ੍ਰੀ ਕਾਲਪਤ ਸਿੰਘ ਸਾਹਿਬ ਦੇ ਜਦਾ ਸਿੰਘ ਸਾਹਿਬ ਦੇ ਨਿਰਵੀ ਸਿੰਘ ਜੀ ਹੋਣਾ ਨੇ ਪੰਜ ਮੈਂਬਰੀ ਕਮੇਟੀ ਜਿਹੜੀ ਸਬਕਮੇਟੀ ਹੈ ਉਹ ਦਾ ਗਠਨ ਕੀਤਾ ਜਿਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਜਿੰਦਰ ਸਿੰਘ ਜੀ ਮਹਿਤਾ ਜਨਸਕੱਤਰ ਸ਼ੌਮਨਿਕਲਦਾਰਾ ਪ੍ਰਬੰਧਕ ਕਮੇਟੀ ਚੇਦਾਰ ਗੁਰਮੰਤ ਸਿੰਘ ਯਾਰਕਾ ਸਾਹਿਬ ਮੈਂਬਰਸ਼ਿਪ ਕਮੇਟੀ ਸਰਦਾਰ ਅਜਮੇਰ ਸਿੰਘ ਜੀ ਔਰ ਸਦਾ ਸੁਖਪ੍ਰੀਤ ਸਿੰਘ ਜੀ ਉਧੋਕੇ ਅੱਜ ਕਮੇਟੀ ਦੀ ਜਿਹੜੀ ਪ੍ਰੈਕਟੀ ਮੀਟਿੰਗ ਹੋਈ ਆ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਅੱਜ ਅਸੀਂ ਮੇਲ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਇਹ ਮੰਗ ਕਰ ਰਹੇ ਆ ਕਿ 13 ਤਰੀਕ ਤੱਕ ਇਸ ਕਮੇਟੀ ਨੂੰ ਇਸ ਮਸਲੇ ਤੇ ਹਾਂ ਦੇ ਲਈ ਮਿਲਣ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਇਸ ਗੱਲ ਉੱਤੇ ਵਿਚਾਰ ਕਰਕੇ ਬੰਦੀ ਸਿੰਘਾਂ ਦੀ ਜਿਹੜੀ ਮੰਗਾਂ ਨੇ ਉਦੇ ਬਾਰੇ ਅਸੀਂ ਉਹਨਾਂ ਦਾ ਵਿਚਾਰ ਵਟਾਂਦਰਾ ਕਰੀਏ ਔਰ ਉਹਦਾ ਕੋਈ ਜਿਹੜਾ ਸਾਰਥਕ ਹੱਲ ਹੈ ਉਹ ਲੱਭਣ ਦਾ ਜਦਨ ਕੱਢਿਆ ਜਾ ਸਕੇ ਔਰ ਉਹਨਾਂ ਦੀ ਭੁਖ ਹੜਤਾਲ ਜਿਹੜੀ ਆ ਉਹ ਤਲਵਾਈ ਜਾ ਸਕੇ ਸੋ ਜੇ 15 ਤਰੀਕ ਤੱਕ ਜਿਹੜੀ ਭਗਵੰਤ ਸਿੰਘ ਮਾਨ ਉਹ ਸਰਕਾਰੀ ਤੌਰ ਤੇ ਸਾਨੂੰ ਕੋਈ ਸਾਮਾਨ ਦੇ ਦੇ ਜਾਂ ਇਹਨਾਂ ਕੋ ਹੱਲ ਨਹੀਂ ਕੱਢਦੇ ਤੇ ਫਿਰ ਅਗਲੇ ਐਕਸ਼ਨ ਪ੍ਰੋਗਰਾਮ ਦੇ ਲਈ 14 ਤਰੀਕ ਨੂੰ ਸਵੇਰੇ 2 ਵਜੇ ਇਸੇ ਥਾਂ ਤੇ ਜਿਹੜੀ ਆ ਕਮੇਟੀ ਉਹ ਮੀਟਿੰਗ ਕਰੇਗੀ ਇਹ ਕੇਂਦਰ ਨਾਲ ਵੀ ਕੋਈ ਗੱਲ ਕੀਤੀ ਜਾਏਗੀ ਨਰਲੀ ਗਏ ਉਸ ਤੋਂ ਬਾਅਦ ਪਹਿਲਾਂ ਪੈਲਸ ਲੋਡ ਮੈਂ ਤੇ ਲੋਡ ਪਈ ਤੇ ਫਿਰ ਕੇਂਦਰ ਦੇ ਨਾਲ ਗਏ ਤੇ ਦੁਬਾਰੀ ਗੱਲਬਾਤ ਕੀਤੀ ਕਮੇਟੀ ਦਾ ਇੱਕ ਮੈਂਬਰ ਬਦਲੇ ਗਿਆ ਇਸ ਤੋਂ ਬਾਅਦ ਤੁਸੀਂ ਉਹ ਤੌਰ ਤੇ ਪਰਿਵਾਰ ਹੀ ਚੁੱਕਾ ਉਹਨਾਂ ਨੂੰ ਸਰਕਾਰੀ ਅਧਿਕਾਰੀਆਂ ਨੂੰ ਤੇ ਕੋਈ ਸਾਰਥਕ ਜਵਾਬ ਨਹੀਂ ਮਿਲ ਰਿਹਾ ਦੇਖੋ ਹੁਣ ਸ੍ਰੀ ਕਲਤਾਰ ਸਾਹਿਬ ਨੇ ਕਮੇਟੀ ਗਠਿਤ ਕੀਤੀ ਹੈ ਜੀ ਤੇ ਇਸੇ ਕਰਕੇ ਅਸੀਂ ਅੱਜ ਦੀ ਮੀਟਿੰਗ ਕੀਤੀ ਹੈਗੀ ਆ ਓਕੇ ਉਹ ਤੋਂ ਬਾਅਦ ਅਸੀਂ ਜਿਹੜੀ ਅੱਜ ਆਪਣੀ ਈਮੇਲ ਜਰਾਹੀ ਉਹਨਾਂ ਨੂੰ ਇਹ ਸੂਚਨਾ ਲਵਾਉਂਦੇ ਕਿ 13 ਤਰੀਕ ਤੋਂ ਸੰਬੰਧਿਤਤਾ ਜਾਵੇ ਤੇ ਜਿੰਨੇ ਸਮਾਂ ਦਿੰਦੇ ਤੇ ਉਸ ਤੋਂ ਬਾਅਦ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਜਿਹੜਾ ਉਸ ਪੰਖ ਦੇ ਸਾਹਮਣੇ ਦੱਸਾਂ